ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਮੇਰੇ ਨਵੇਂ ਵਲੌਗ ਵਿੱਚ ਸਵਾਗਤ ਹੈ ਜੀ। ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਠੀਕ ਠਾਕ ਹਾਂ ਜੀ। ਤੇ ਦਿਨ ਹੈਗਾ ਜੀ ਅੱਜ ਸ਼ਨੀਵਾਰ ਦਾ ਤੇ ਡੇਟ ਹੈਗੀ ਅੱਜ 27 ਤਰੀਕ ਹੈ ਜੀ। ਤੇ ਮੈਨੂੰ ਬਹੁਤ ਜ਼ਿਆਦਾ ਕਮੈਂਟ ਆਉਂਦੇ ਸੀਗੇ ਜੀ, ਮੇਰੇ ਜਿਹੜੀਆਂ ਸਰਕਲ 'ਚ ਭੈਣਾਂ ਹਨ ਜੀ, ਜਿਹੜੀਆਂ ਨੇ ਮਤਲਬ ਕਿ WhatsApp 'ਤੇ ਵੀ ਮੈਨੂੰ ਕਮੈਂਟ ਆਉਂਦੇ ਆ ਜੀ, ਤੇ ਜਿਹੜੀਆਂ ਸਿਲਾਈ ਸਿੱਖਦੀਆਂ ਕੁੜੀਆਂ, ਉਹ ਵੀ ਕਹਿੰਦੀਆਂ ਕਿ ਦੀਦੀ ਵੀ ਅਸੀਂ ਸਿਲਾਈ ਦਾ ਕੰਮ ਜੀ ਕਿੰਨਾ ਕੁ ਸਿੱਖਣਾ ਕਿ ਆਪਣਾ ਰੋਜ਼ਗਾਰ ਆਪ ਸ਼ੁਰੂ ਕਰ ਸਕੀਏ, ਅਸੀਂ ਸਿਲਾਈ ਦਾ ਕੰਮ ਸ਼ੁਰੂ ਕਰ ਸਕੀਏ। ਤੇ ਹਾਂਜੀ ਫਰੈਂਡਸ, ਕੋਈ ਵੀ ਸਿੱਖਿਆ ਸਿਖਾਇਆ ਤਾਂ ਹੁੰਦਾ ਨੀਗਾ ਤੇ ਨਾ ਹੀ ਕੋਈ ਇੰਨਾ ਜ਼ਿਆਦਾ ਪਰਫੈਕਟ ਹੁੰਦਾ ਵੀ ਜਿਹਨੂੰ ਸਿਲਾਈ ਬਹੁਤ ਹੀ ਜ਼ਿਆਦਾ ਆਉਂਦੀ ਹੋਵੇ, ਵੀ ਆਪਾਂ ਕਹੀਏ ਵੀ ਉਹਦੇ ਵਰਗਾ ਕੋਈ ਹੈ ਨਹੀਂ, ਉਹਨੂੰ ਇਕੱਲੇ ਨੂੰ ਸਿਲਾਈ ਆਉਂਦੀ ਆ। ਸਿਲਾਈ ਆਪਾਂ ਸਾਰੇ ਕਰ ਸਕਦੇ ਹਾਂ ਜੀ, ਤੇ ਸਿਲਾਈ ਆਪਾਂ ਨੂੰ ਕਸਟਮਰ ਆਪ ਹੀ ਸਿਖਾ ਦਿੰਦੇ ਆ ਜੀ। ਜਿਵੇਂ ਕਿਸੇ ਨੇ ਡਿਜ਼ਾਈਨ ਬਣਾਉਣਾ ਹੁੰਦਾ, ਆਪਾਂ ਨੂੰ ਸਾਰਾ ਕੁਛ ਦੱਸ ਕੇ ਜੀ ਇਸ ਤਰੀਕੇ ਨਾਲ ਆਹ ਡਿਜ਼ਾਈਨ ਬਣਾਉਣਾ, ਆਹ ਡਿਜ਼ਾਈਨ ਬਣਾਉਣਾ ਜੀ, ਤੇ ਆਪਾਂ ਉਵੇਂ ਉਵੇਂ ਸਿਲਾਈ ਕਰਨੀ ਹੁੰਦੀ। ਕੁਛ ਤਾਂ ਕਸਟਮਰ ਸਿਲਾਈ ਸਿਖਾਉਂਦੇ ਆ। ਬਸ ਜੀ ਆਪਾਂ ਨੂੰ ਇੰਨੀ ਕੁ ਸਿਲਾਈ ਆਉਣੀ ਚਾਹੀਦੀ ਹੈ ਜੀ। ਇੱਕ ਤਾਂ ਆਪਣੇ ਐਂਚੀ ਟੇਪ ਦੇਖਣਾ ਆਉਣਾ ਚਾਹੀਦਾ, ਕੈਂਚੀ ਚਲਾਉਣੀ ਆਉਣੀ ਚਾਹੀਦੀ ਹੈ ਜੀ, ਤੇ ਨਾਪਾ ਵਗੈਰਾ ਲੈਣਾ ਆਉਣਾ ਚਾਹੀਦਾ ਜੀ ਆਪਾਂ ਨੂੰ, ਤੇ ਸੂਟ, ਪੰਜਾਬੀ ਸੂਟ ਕਟਿੰਗ ਅਤੇ ਸਟਿਚਿੰਗ ਕਰਨਾ ਆਉਣਾ ਚਾਹੀਦਾ ਜੀ। ਬਾਕੀ ਜੀ ਆਪਣੇ ਸਿੰਪਲ ਪਲਾਜੋ ਵਗੈਰਾ ਆਉਣਾ ਚਾਹੀਦਾ, ਫਰਾਕ ਬਾਡੀ ਬੂਡੀ ਜਿਹੜੀ ਹੁੰਦੀ ਹੈ ਜੀ ਫਰਾਕ ਦੀ, ਇਹ ਆਪਾਂ ਨੂੰ ਆਉਣੀ ਚਾਹੀਦੀ। ਕੁਛ ਕੁ ਚੀਜ਼ਾਂ ਆਪਾਂ ਨੂੰ ਆਉਣੀਆਂ ਚਾਹੀਦੀਆਂ, ਕੁਛ ਕੁ ਚੀਜ਼ਾਂ ਜਿਹੜੀਆਂ ਹੁੰਦੀਆਂ ਕਸਟਮਰ ਆਪ ਹੀ ਸਿਖਾ ਦਿੰਦੇ ਆਪਾਂ ਨੂੰ। ਜਿਵੇਂ ਕਿ ਕਿਸੇ ਨੇ ਡਿਜ਼ਾਈਨ ਵਾਲਾ ਪਲਾਜੋ ਬਣਾਉਣਾ, ਆਪਾਂ ਸਿੰਪਲ ਪਲਾਜੋ ਜਾਣਦੇ ਆ ਜੀ, ਤੇ ਕਸਟਮਰ ਆਪਾਂ ਨੂੰ ਕਹਿੰਦਾ ਵੀ ਇਸ ਤਰੀਕੇ ਨਾਲ ਇੱਥੇ ਲੁੱਪੀਆਂ ਲਾਉਣੀਆਂ ਜੀ, ਇੱਥੇ ਬਟਨ ਲਾਉਣੇ ਆ ਜੀ, ਉਹ ਆਪਣੇ ਆਪ ਹੀ ਆਪਾਂ ਨੂੰ ਸਭ ਕੁਝ ਦੱਸ ਦਿੰਦਾ। ਤੇ ਬਸ ਆਪਾਂ ਤਾਂ ਥੋੜ੍ਹੀ ਜਿਹੀ ਹਿੰਮਤ ਕਰਨੀ ਹੁੰਦੀ ਹੈ ਜੀ ਉਹਨੂੰ ਸਿਲਾਈ ਨੂੰ ਕਰਨ ਵਾਸਤੇ, ਉਸ ਤਰ੍ਹਾਂ ਡਿਜ਼ਾਈਨ ਬਣਾਉਣ ਵਾਸਤੇ। ਜਿਵੇਂ ਕਿ ਫਰਾਕ ਦੇ ਡਿਜ਼ਾਈਨ ਹੋ ਗਏ ਜੀ, ਫਰੋਕ ਵੀ ਆਪਾਂ ਨੂੰ ਕਸਟਮਰ ਆਪ ਹੀ ਦੱਸ ਜਾਂਦਾ ਜੀ ਵੀ ਇੱਥੇ ਅਸੀਂ ਆਹ ਬਟਨ ਲਾਉਣੇ ਆ, ਇੱਥੇ ਅਸੀਂ ਆਹ ਲਟਕਣ ਲਾਉਣੇ ਆ ਜੀ, ਇੱਥੇ ਅਸੀਂ ਆਹ ਜਿੱਪ ਲਗਾਉਣੀ ਆ, ਉਹ ਆਪਾਂ ਨੂੰ ਕਸਟਮਰ ਦੱਸ ਦਿੰਦਾ ਤੇ ਆਪਾਂ ਨੂੰ ਉਹਦੇ ਹਿਸਾਬ 'ਤੇ ਸਿਲਾਈ ਕਰਨੀ ਹੁੰਦੀ ਹੈ ਜੀ। ਬਸ ਆਪਾਂ ਨੂੰ ਇੱਕ ਸਿਲਾਈ ਥੋੜ੍ਹੀ ਮੋਟੀ ਆਉਣੀ ਚਾਹੀਦੀ ਹੈ ਜੀ, ਤੇ ਹੌਲੀ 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 ਆਪਣਾ ਕੰਮ ਜੀ ਵਧੀਆ ਹੋਣ ਲੱਗ ਜਾਂਦਾ ਤੇ ਹੌਲੀ ਹੌਲੀ ਆਪਾਂ ਕੰਮ ਜ਼ਿਆਦਾ ਚਲਾ ਲੈਂਦੇ ਹਾਂ ਆਪਦਾ। ਮੈਂ ਜਦੋਂ ਸਿਲਾਈ ਸਿੱਖੀ ਸੀ ਜੀ, ਮੈਨੂੰ ਸਿਰਫ ਇੱਕ ਸਿੰਪਲ ਪੰਜਾਬੀ ਸੂਟ ਆਉਂਦੇ ਸੀਗੇ ਜੀ। ਤੁਸੀਂ ਯਕੀਨ ਨਹੀਂ ਮੰਨਣਾ, ਮੈਂ ਸਾਰੀ ਸਿਲਾਈ ਇੱਕ ਮਹੀਨੇ ਦੇ ਵਿੱਚ YouTube ਤੋਂ ਸਿੱਖੀ ਆ ਵੀ ਸਿੰਪਲ ਪਲਾਜੋ ਕਿਵੇਂ ਕਟਿੰਗ ਕਰਦੇ ਆ ਤੇ ਜਾਂ ਫਰੋਕ ਵਗੈਰਾ ਕਿਵੇਂ ਕਟਿੰਗ ਕਰਦੇ ਆ। ਬਾਕੀ ਸਾਰੀ ਸਿਲਾਈ ਜੀ ਮੈਨੂੰ ਕਸਟਮਰ ਨੇ ਆਪ ਸਿਖਾਈ ਆ। ਇਹ ਯਕੀਨ ਵਾਲੀ ਗੱਲ ਹੈ ਜੀ, ਸਿਲਾਈ ਕਸਟਮਰ ਆਪ ਹੀ ਆਪਾਂ ਨੂੰ ਸਿਖਾਉਂਦੇ ਆ। ਜੇ ਕਿਸੇ ਨੇ ਪਲਾਜੋ ਬਣਾਉਣਾ ਸੀ ਤਾਂ ਮੈਨੂੰ ਡਿਜ਼ਾਈਨ ਦੱਸ ਕੇ ਆਉਂਦੇ ਸੀ, ਕਿ ਜਿਵੇਂ ਕਿਸੇ ਨੇ ਪਾਈਪਿੰਗ ਡਿਜ਼ਾਈਨ ਵਾਲੀ ਕੋਈ ਵੀ ਚੀਜ਼ ਬਣਾਉਣੀ ਸੀ ਜੀ, ਮੈਨੂੰ ਕਸਟਮਰ ਦੱਸ ਜਾਂਦੇ ਸੀ। ਥੋੜ੍ਹੀ ਜਿਹੀ ਹਿੰਮਤ ਕੀਤੀ ਤੇ ਮੈਂ ਸਿਲਾਈ ਸਿੱਖ ਗਈ।
ਤੁਸੀਂ ਵੀ YouTube ਨੂੰ ਵੇਖ ਕੇ ਕੁਛ ਕੁ ਸਿਲਾਈ ਸਿੱਖ ਸਕਦੇ ਆ। ਜਿਹੜਾ ਤੁਹਾਨੂੰ ਕਸਟਮਰ ਡਿਜ਼ਾਈਨ ਕਹਿੰਦਾ ਜੀ, ਉਹ YouTube 'ਤੇ ਪਹਿਲਾਂ ਹੀ ਆਇਆ ਪਿਆ ਹੁੰਦਾ। ਤੁਸੀਂ ਉੱਥੋਂ ਦੇਖ ਕੇ ਵੀ ਸਿਲਾਈ ਦਾ ਕੰਮ ਚਲਾ ਸਕਦੇ ਆ ਜੀ। ਬਹੁਤ ਵੱਡਾ ਪਲੇਟਫਾਰਮ ਹੈ ਜੀ ਇਹ YouTube, ਜਿਹਨੂੰ ਵੇਖ ਕੇ ਤੁਸੀਂ ਹਰ ਇੱਕ ਚੀਜ਼ ਸਿੱਖ ਸਕਦੇ ਆ ਸਿਲਾਈ ਦੀ। ਬਸ ਤੁਹਾਨੂੰ ਥੋੜ੍ਹੀ ਮੇਨ ਮੇਨ ਸਿਲਾਈ ਆਉਣੀ ਚਾਹੀਦੀ ਹੈ ਜੀ। ਬਸ ਸੂਟ ਕਟਿੰਗ ਕਰਨਾ ਆਉਣਾ ਚਾਹੀਦਾ ਜੀ, ਮੇਚਾ ਲੈਣਾ ਆਉਣਾ ਚਾਹੀਦਾ ਜੀ, ਕੈਂਚੀ ਚਲਾਉਣੀ ਆਉਣੀ ਚਾਹੀਦੀ ਹੈ, ਇੰਚੀ ਟੇਪ ਦੇਖਣਾ ਆਉਣਾ ਚਾਹੀਦਾ ਜੀ ਆਪਾਂ ਨੂੰ ਬਸ। ਬਾਕੀ ਤਾਂ ਆਪਣੇ ਆਪ ਚਲੀ ਜਾਊਗਾ ਜੀ। ਪਰਮਾਤਮਾ ਮਿਹਨਤ ਨੂੰ ਫਲ ਲਾਉਂਦਾ। ਤੁਸੀਂ ਮਿਹਨਤ ਕਰੋ ਤੇ ਪਰਮਾਤਮਾ ਆਪਣੇ ਆਪ ਹੀ ਤੁਹਾਡੇ ਜ਼ਿੰਦਗੀ ਦਾ ਜਿਹੜਾ ਸਫ਼ਰ ਹੈ ਜੀ, ਉਹ ਉਚਾਈਆਂ 'ਤੇ ਲੈ ਜਾਊਗਾ। ਅਤੇ ਮੈਂ ਵੀ ਬਹੁਤ ਘੱਟ ਸਮੇਂ ਵਿੱਚ ਜੀ ਆਹ ਸਿਲਾਈ ਦਾ ਕੰਮ ਸ਼ੁਰੂ ਕੀਤਾ। ਮੈਨੂੰ ਐ ਸੀ ਸਿਲਾਈ ਦਾ ਕੰਮ ਸ਼ੁਰੂ ਮੈਂ ਕਰ ਤਾਂ ਲਿਆ ਜੀ, ਪਰ ਕਸਟਮਰ ਨਵੀਆਂ ਨਵੀਆਂ ਡਿਮਾਂਡਾਂ ਲੈ ਕੇ ਆਉਂਦਾ ਅਤੇ ਮੈਂ ਕਿਵੇਂ ਸਿਲਾਈ ਕਰੂੰਗੀ ਜੀ। ਬਸ ਆਪਣੇ ਜਿਹੜਾ ਮਨ ਦਾ ਡਰ ਆ ਨਾ, ਤੁਸੀਂ ਉਹ ਕੱਢੋ ਇੱਕ ਵਾਰੀ। ਜੇ ਤੁਹਾਡੇ ਮਨ ਦਾ ਡਰ ਨਿਕਲ ਗਿਆ ਜੀ ਵੀ ਤੁਸੀਂ ਆਹ ਸਿਲਾਈ ਐਂ ਕਰ ਸਕਦੇ ਆ, ਤਾਂ ਤੁਸੀਂ ਸਿਲਾਈ ਹਰ ਇੱਕ ਤਰ੍ਹਾਂ ਦੀ ਕਰਨ ਲੱਗ ਜਾਓਗੇ। ਕੋਈ ਵੀ ਪਰਫੈਕਟ ਨਹੀਂ ਹੁੰਦਾ ਜੀ, ਸਾਰਿਆਂ ਨੂੰ ਹੌਲੀ ਹੌਲੀ ਸਾਰੇ ਸਿੱਖਦੇ ਆ ਜੀ, ਬਸ ਸਟੈਪ ਬਾਏ ਸਟੈਪ ਸਿੱਖੀ ਜਾਂਦੇ ਆ ਜੀ। ਬਸ ਇੱਕੋ ਹੀ ਤੁਹਾਡੇ ਮੂਹਰੇ ਬੇਨਤੀ ਹੈ ਜੀ, ਬਸ ਤੁਸੀਂ ਆਪਦਾ ਕੰਮ ਅੱਧ ਵਿਚਾਲੇ ਨਾ ਛੱਡਿਓ। ਜੇ ਤੁਸੀਂ ਸਿਲਾਈ ਦਾ ਕੰਮ ਸਿੱਖਣ ਲੱਗ ਗਏ ਆ ਜੀ, ਬਸ ਉਹਨੂੰ ਆਪਣਾ ਪ੍ਰੋਫੈਸ਼ਨ ਬਣਾ ਲਓ ਜੀ। ਬਸ ਤੁਸੀਂ ਇੰਨੀ ਕੁ ਮਿਹਨਤ ਕਰੋ ਕਿ ਤੁਹਾਨੂੰ ਕੰਮ ਵੀ ਕਵੇ ਵੀ ਹਜੇ ਕਿੰਨਾ ਕੁ ਹੋਰ ਕੰਮ ਕਰੇਂਗਾ ਤੂੰ, ਅਤੇ ਤੁਹਾਨੂੰ ਸਾਰਾ ਕੁਛ ਆਪਣੇ ਆਪ ਆ ਜੂਗਾ। ਮੈਂ ਉਮੀਦ ਕਰਦੀ ਮੇਰੀ ਭੈਣਾਂ ਨੂੰ ਇਸ ਗੱਲ ਦੀ ਸਮਝ ਆ ਗਈ ਹੋਣੀ ਹੈ ਜੀ, ਆਪਾਂ ਸਿਲਾਈ ਦਾ ਕੰਮ ਕਿੰਨਾ ਕੁ ਸਿੱਖਣਾ ਚਾਹੀਦਾ ਹੈ ਜੀ ਆਪਾਂ ਨੂੰ, ਅਤੇ ਕਿੰਨੇ ਕੁ ਕੰਮ 'ਚ ਆਪਣਾ ਗੁਜ਼ਾਰਾ, ਆਪਣਾ ਰੋਜ਼ਗਾਰ ਆਪਾਂ ਸ਼ੁਰੂ ਕਰ ਲਵਾਂਗੇ ਜੀ। ਇਹ ਬਹੁਤ ਵਧੀਆ ਸਾਧਨ ਹੈ ਜੀ ਘਰ ਬੈਠੀਆਂ ਬੀਬੀਆਂ ਵਾਸਤੇ, ਭੈਣਾਂ ਵਾਸਤੇ ਪੈਸੇ ਕਮਾਉਣ ਦਾ ਜੀ। ਅਤੇ ਤੁਸੀਂ ਹਿੰਮਤ ਅਤੇ ਲਗਨ ਨਾਲ ਕੰਮ ਚਲਾਈ ਜਾਓ ਜੀ, ਅਤੇ ਤੁਹਾਡਾ ਕੰਮ ਪਰਮਾਤਮਾ ਦਿਨ ਦੁੱਗਣੀ ਰਾਤ ਚੌਗੁਣੀ ਕਮਾਈ ਜ਼ਰੂਰ ਬਖਸ਼ੂਗਾ ਜੀ ਕੰਮ ਵਿੱਚ। ਅਤੇ ਇੱਕ ਤੁਹਾਨੂੰ ਜੀ ਬਸ ਇਸੇ ਕੰਮ ਵਿੱਚ, ਇਸ ਕੰਮ ਵਿੱਚ ਬੈਲੈਂਸ ਥੋੜ੍ਹਾ ਜਿਹਾ ਐਂ ਹੋਣਾ ਚਾਹੀਦਾ ਜੀ, ਬੰਦਾ ਖਿਝਣ ਵਾਲਾ ਨਾ ਹੋਵੇ। ਕਿਉਂ ਜੀ, ਜਦੋਂ ਆਪਾਂ ਕੰਮ ਕਰਦੇ ਹਾਂ ਕਿਸੇ ਦਾ ਜੀ ਵਾਧਾ ਘਾਟਾ ਵੀ ਹੁੰਦਾ ਹੀ ਹੈ। ਬਸ ਉਸ ਵਾਧੇ ਘਾਟੇ ਨੂੰ ਠੀਕ ਕਰਨ ਦੀ ਤੁਹਾਡੇ 'ਚ ਹਿੰਮਤ ਹੋਣੀ ਚਾਹੀਦੀ ਹੈ ਜੀ। ਜੇ ਕਿਸੇ ਦਾ ਸੂਟ ਟਾਈਟ ਹੈ ਜਾਂ ਖੁੱਲ੍ਹਾ ਹੈ ਜਾਂ ਉੱਚਾ ਜਾਂ ਨੀਵਾਂ, ਬਸ ਉਹਨੂੰ ਤੁਹਾਨੂੰ ਸਹੀ ਕਰਨ ਦਾ ਆਈਡੀਆ ਹੋਣਾ ਚਾਹੀਦਾ ਜੀ, ਅਸੀਂ ਇਸ ਤਰੀਕੇ ਨਾਲ ਇੱਥੋਂ ਐਂ ਕਰ ਸਕਦੇ ਹਾਂ। ਜੇ ਤੁਹਾਡੇ ਕੋਲ ਉਹ ਆਈਡੀਏ ਹੈਗੇ ਆ, ਤੁਸੀਂ ਸਿਲਾਈ ਦੇ ਕੰਮ 'ਚ ਕਦੇ ਵੀ ਫੇਲ ਨਹੀਂ ਹੁੰਦੇ ਜੀ। ਬਸ ਅਤੇ ਕਦੇ ਵੀ ਘਬਰਾਉਣਾ ਨਹੀਂ ਸਿਲਾਈ ਦੇ ਕੰਮ ਵਿੱਚ, ਕਦੇ ਆਪਣਾ ਨਹੀਂ ਖੋਣਾ ਜੀ ਵੀ ਮੈਂ ਸਿਲਾਈ ਦਾ ਕੰਮ ਆ ਕਰ ਲਿਆ, ਕਿਸੇ ਦਾ ਸੂਟ ਐਂ ਹੋ ਗਿਆ ਅਤੇ ਇਹਤੋਂ ਬਾਅਦ 'ਚ ਮੈਂ ਸਿਲਾਈ ਨਹੀਂ ਕਰਦੀ।
ਹਮੇਸ਼ਾ ਤੁਸੀਂ ਸ਼ਾਂਤੀ ਨਾਲ ਕੰਮ ਕਰਨਾ ਬਸ ਜੀ। ਜੇ ਕਿਸੇ ਦਾ ਕੋਈ ਹੋ ਵੀ ਗਿਆ ਸੂਟ ਖੁੱਲ੍ਹਾ ਪੀੜਾ ਜੀ, ਤੁਸੀਂ ਉਹਨੂੰ ਸੈੱਟ ਕਰਨਾ ਜੀ ਜ਼ਰੂਰ, ਅਤੇ ਤਾਂ ਹੀ ਤੁਹਾਡੇ ਕੋਲ ਕਸਟਮਰ ਹੋਰ ਆਉਣਗੇ। ਜੇ ਤੁਸੀਂ ਦਾ ਸੂਟ ਸੈੱਟ ਕਰਨ ਵਿੱਚ ਖਿੱਝ ਗਏ ਜੀ, ਮੈਂ ਨਹੀਂ ਇਹ ਕਰਨਾ ਸੂਟ, ਤਾਂ ਤੁਹਾਡੇ ਕੋਲ ਕਸਟਮਰ ਵੀ ਨਹੀਂ ਆਉਣੇ, ਤੁਸੀਂ ਸਿਲਾਈ ਦਾ ਕੰਮ ਵੀ ਨਹੀਂ ਸਿੱਖ ਸਕਦੇ। ਕਿਉਂ ਸਿਲਾਈ ਦਾ ਕੰਮ ਇੱਕ ਇਹੋ ਜਿਹਾ ਕੰਮ ਆ ਜੀ, ਇਹ 'ਚ ਕਈ ਵਾਰੀ ਸਾਰਾ ਸੂਟ ਸਟਿਚ ਕੀਤਾ ਵੀ ਉਧੇੜਨਾ ਪੈ ਸਕਦਾ ਆਪਾਂ ਨੂੰ। ਅਤੇ ਫਿਰ ਜੇ ਆਪਣੇ ਉਦੋਂ ਸਬਰ ਹੋਊਗਾ ਜੀ, ਤਾਂ ਹੀ ਇਹ ਕੰਮ ਹੋ ਸਕਦਾ ਜੀ। ਜੇ ਉਸ ਟਾਈਮ ਆਪਣੇ ਕੋਲ ਸਬਰ ਨਹੀਂ, ਤਾਂ ਆਪਾਂ ਇਹ ਕੰਮ ਨਹੀਂ ਕਰ ਸਕਦੇ ਬਸ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਵੀਡੀਓ ਸਮਝ ਲੱਗ ਗਈ ਹੋਣੀ ਹੈ ਜੀ, ਅਤੇ ਤੁਸੀਂ ਵੀ ਆਪਦਾ ਰੋਜ਼ਗਾਰ ਘਰੇ ਬੈਠੇ ਸ਼ੁਰੂ ਕਰ ਸਕਦੇ ਜੀ ਇਸ ਤਰੀਕੇ ਨਾਲ ਬਸ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰੋ ਅਤੇ ਚੈਨਲ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ, ਅਤੇ ਕਮੈਂਟ ਜ਼ਰੂਰ ਕਰਿਆ ਕਰੋ ਤੁਹਾਨੂੰ ਮੇਰੀ ਵੀਡੀਓ ਕਿਵੇਂ ਲੱਗੀ ਆ। ਅਤੇ ਮੇਰੀ ਕੋਸ਼ਿਸ਼ ਰਹੂਗੀ ਤੁਹਾਡੇ ਵਾਸਤੇ ਨਵੀਂ ਨਵੀਂ ਵੀਡੀਓ ਲੈ ਕੇ, ਨਵੀਂ ਨਵੀਂ ਜਾਣਕਾਰੀ ਲੈ ਕੇ ਆਵਾਂ ਜੀ। ਅਤੇ ਸਟਿਚਿੰਗ ਦੀਆਂ ਵੀਡੀਓ ਵੀ ਮੇਰੀਆਂ ਆਇਆ ਕਰਨਗੀਆਂ ਜੀ ਵਿੱਚ ਵਿੱਚ, ਅਤੇ ਵਿੱਚ ਵਿੱਚ ਵਲੋਗਿੰਗ ਆਇਆ ਕਰੂਗੀ। ਤੁਸੀਂ ਸਾਰੀਆਂ ਵੀਡੀਓ ਨੂੰ ਮੇਰੀਆਂ ਨੂੰ ਜ਼ਰੂਰ ਦੇਖਣਾ ਜੀ, ਅਤੇ ਕਮੈਂਟ ਵੀ ਜ਼ਰੂਰ ਕਰਨਾ ਜੀ, ਅਤੇ ਫੁੱਲ ਵਾਚਿੰਗ ਵੀ ਜ਼ਰੂਰ ਕਰਨੀ ਆ। ਦੇਖੋ ਫਰੈਂਡਸ, ਆ ਮੈਂ ਕਿਸੇ ਦਾ ਸੂਟ ਸਟਿਚ ਕੀਤਾ ਹੋਇਆ ਸੀਗਾ, ਇਹ ਸੂਟ ਉਹਨਾਂ ਦਾ ਟਾਈਟ ਹੋ ਗਿਆ ਅਤੇ ਮੈਂ ਸਾਰੇ ਸੂਟ 'ਤੇ ਲੈਸ ਕੱਢੀ ਹੋਈ ਸੀਗੀ ਜੀ ਇਹ। ਅਤੇ ਐਨ ਦੇਖੋ ਜੀ, ਮੈਂ ਸਾਰਾ ਸੂਟ ਦੁਬਾਰਾ ਉਧੇੜਿਆ, ਇਹ ਉਧੇੜ ਕੇ ਫਿਰ ਮੈਂ ਦੁਬਾਰਾ ਇਹ ਸੂਟ 'ਤੇ ਮੈਂ ਲੈਸ ਦੁਬਾਰਾ ਲਗਾਈ ਹੈ ਜੀ ਸਾਈਡਾਂ 'ਤੇ, ਅਤੇ ਉੱਪਰੋਂ ਵੀ ਉਹਨਾਂ ਟਾਈਟ ਸੀਗਾ। ਮੇਰੀ ਸਟਿਚਿੰਗ 'ਚ ਗਲਤੀ ਨਹੀਂ ਰਹੀ ਜੀ, ਉਹਨਾਂ ਨਾਲ ਕਸਟਮਰ ਥੋੜ੍ਹੇ ਜਿਹੇ ਹੈਵੀ ਹੋ ਗਏ ਜੀ, ਤਾਂ ਉਹਨਾਂ ਨੇ ਬਾਅਦ 'ਚ ਇਹ ਸੂਟ ਠੀਕ ਕਰਵਾਇਆ ਹੈਗਾ। ਅਤੇ ਮੈਂ ਸਾਰਾ ਸੂਟ ਉਧੇੜ ਕੇ ਉਹਨਾਂ ਨੇ ਫਿਰ ਠੀਕ ਕੀਤਾ ਹੈ ਜੀ। ਅਤੇ ਦੇਖੋ, ਮੈਂ ਸਾਰੇ ਸੂਟ 'ਤੇ ਪਾਈਪਿੰਗ ਵੀ ਕੱਢੀ ਹੈ ਦੁਬਾਰਾ, ਅਤੇ ਉੱਪਰੋਂ ਵੀ ਸਾਰਾ ਬਾਹਾਂ ਬੂਹਾਂ ਲਾ ਕੇ ਸਾਰੀਆਂ ਨੇ ਬਾਹਾਂ ਉਧੇੜ ਕੇ ਮੈਂ ਠੀਕ ਕੀਤੀਆਂ ਜੀ। ਅਤੇ ਸਿਲਾਈ ਦਾ ਕੰਮ ਬਸ ਜੀ ਇੱਕ ਆਪਣੇ ਕੋਲ ਜੇ ਸਬਰ ਹੈਗਾ, ਸਿਲਾਈ ਦਾ ਕੰਮ ਆਪਾਂ ਤਾਂ ਹੀ ਸਿੱਖ ਸਕਦੇ। ਜਿਹੜਾ ਬੰਦਾ ਖਿੱਝਦਾ ਜੀ, ਉਹ ਸਿਲਾਈ ਦਾ ਕੰਮ ਕਦੇ ਵੀ ਨਹੀਂ ਸਿੱਖ ਸਕਦਾ। ਅਤੇ ਪਲੀਜ਼ ਆਪਦੇ ਮਨ 'ਤੇ ਕੰਟਰੋਲ ਰੱਖੋ, ਆਪਣੇ ਜਿਹੜੀ ਖਿੱਚਦੇ ਆ ਜੀ ਤੁਸੀਂ, ਉਹ ਨਾ ਖਿਝੋ, ਅਤੇ ਸਿਲਾਈ ਦਾ ਕੰਮ ਆਪਣੇ ਆਪ ਆ ਜਾਊਗਾ ਜੀ। ਦੇਖੋ, ਮੈਂ ਸਾਰਾ ਸੂਟ ਕੰਪਲੀਟ ਕਰਤਾ ਜੀ, ਸਾਰਾ ਸੂਟ ਦੁਬਾਰਾ ਉਧੇੜ ਕੇ ਬਣਾਇਆ, ਦੁਬਾਰਾ ਪਾਈਪਿੰਗ ਕੱਢੀ ਹੈ, ਦੁਬਾਰਾ ਹੀ ਮੈਂ ਬਾਜੂ ਵਗੈਰਾ ਜੜੀਆਂ, ਨਾਲੇ ਜੀ ਸੂਟ ਲਾਈਨਿੰਗ ਵਾਲਾ ਸੀਗਾ। ਅਤੇ ਤੁਸੀਂ ਵੀ ਇਸ ਤਰੀਕੇ ਨਾਲ ਸਿਲਾਈ ਦਾ ਕੰਮ ਸ਼ੁਰੂ ਕਰ ਸਕਦੇ ਆ ਜੀ। ਚਲੋ ਜੀ, ਹੁਣ ਮੈਂ ਸੂਟ ਤਰਪਾਈ ਕਰਨ ਦੇਣ ਚੱਲੀ ਹਾਂ ਜੀ। Bye bye.